ਜਿਹੜੀ ਸਾਡੀ ਪਾਰਟੀ ਦੇ ਨੂੰ ਘੱਟ ਵੋਟਾਂ ਪਈਆਂ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਸੀਗੇ, ਇਹ ਉਹਨਾਂ ਨੇ ਕਹਿਤਾ ਕਿ ਇਹ ਸਾਡੀ ਪਾਰਟੀ ਲੜ ਰਹੀ ਹੈ, ਸਾਂਝਾ ਕੈਂਡੀਡੇਟ ਨਹੀਂ ਹੈ। ਵਾਰਿਸ ਪੰਜਾਬ ਦਿਆਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਨਾਲ ਇਹ ਪੂਰੀ ਤਰ੍ਹਾਂ ਇਹ ਵੋਟ ਨਹੀਂ ਪਈ ਹੈ। ਸਾਰੇ ਅਕਾਲੀ ਇਕੱਠੇ ਹੋ ਜਾਣ ਤਾਂ 27 ਦੇ ਇਲੈਕਸ਼ਨ ਅਸੀਂ ਜਿੱਤ ਸਕਦੇ ਹਾਂ, ਪਰ ਕਿਸੇ ਦੇ ਉੱਤੇ ਸ਼ਰਤ ਨਾ ਲਾਵੇ ਕੋਈ ਕਿ ਮੈਂ ਫਿਰ ਬੀਜੇਪੀ ਤੋਂ ਟੁੱਟ ਜੂੰਗਾ, ਫਿਰ ਮੈਂ ਕਾਂਗਰਸ ਤੋਂ ਟੁੱਟ ਜੂੰਗਾ, ਮੈਂ ਹੁਣ ਖਾਲਿਸਤਾਨ ਨਹੀਂ ਕਹੂੰਗਾ। ਇਹੋ ਜਿਹੀ ਸ਼ਰਤ ਤੋਂ ਬਗੈਰ ਇਹ ਜਿਹੜੀ ਪੰਥ ਦੀ ਸੋਚ ਹੈ ਉਹਦੇ 'ਤੇ ਜੇ ਇਕੱਠੇ ਹੋ ਜਾਈਏ ਤਾਂ ਆਪਾਂ ਅਗਲੀ ਸਰਕਾਰ ਬਣਾ ਸਕਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਸੈਕੰਡ ਪੋਜੀਸ਼ਨ ਤੇ ਆਈ ਹੈ। ਤੁਹਾਡੀ ਪਾਰਟੀ ਗੱਠਜੋੜ ਦੇ ਵਿੱਚ ਲੜਦੀ ਸੀ ਵੀ ਸਮੇਂ ਦੀ ਮੰਗ ਨਹੀਂ, ਕਹਿੰਦੇ ਵੀ ਤਿੰਨ ਐਮਪੀ ਦੀ ਸੀਟਾਂ ਵੀ ਪਹਿਲਾਂ ਆਈ ਸੀ ਵੀ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਜਾਂ ਕੋਈ ਅੱਗੇ ਜਿਹੜੀ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਕੀ ਉਹ ਰੂਪਰੇਖਾ ਹੋਣੀ ਚਾਹੀਦੀ ਹੈ?
ਇਹਦਾ ਨਤੀਜਾ ਇਹੀ ਹੈ ਜੀ, ਜੇ ਅਸੀਂ ਇਕੱਠੇ ਹੋ ਕੇ
27।
2027 ਦੀਆਂ ਇਲੈਕਸ਼ਨਾਂ ਲੜੀਏ ਤਾਂ ਆਪਾਂ ਅਕਾਲੀ ਦਲ ਦੀ ਸਰਕਾਰ ਬਣਾ ਸਕਦੇ ਹਾਂ। ਪਰ ਜਿਹੜੀ ਸਾਡੀ ਪਾਰਟੀ ਦੇ ਨੂੰ ਘੱਟ ਵੋਟਾਂ ਪਈਆਂ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਸੀਗੇ, ਇਹ ਉਹਨਾਂ ਨੇ ਕਹਿਤਾ ਕਿ ਇਹ ਸਾਡੀ ਪਾਰਟੀ ਲੜ ਰਹੀ ਹੈ, ਸਾਂਝਾ ਕੈਂਡੀਡੇਟ ਨਹੀਂ ਹੈ। ਵਾਰਿਸ ਪੰਜਾਬ ਦਿਆਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਨਾਲ ਇਹ ਪੂਰੀ ਤਰ੍ਹਾਂ ਇਹ ਵੋਟ ਨਹੀਂ ਪਈ ਹੈ। ਤੋ ਅਸੀਂ ਸਮਝਦੇ ਹਾਂ ਕਿ ਜੇ ਸਾਰੇ ਅਕਾਲੀ ਇਕੱਠੇ ਹੋ ਜਾਣ ਤਾਂ 27 ਦੇ ਇਲੈਕਸ਼ਨ ਅਸੀਂ ਜਿੱਤ ਸਕਦੇ ਹਾਂ, ਪਰ ਕਿਸੇ ਦੇ ਉੱਤੇ ਸ਼ਰਤ ਨਾ ਲਾਵੇ ਕੋਈ ਕਿ ਮੈਂ ਫਿਰ ਬੀਜੇਪੀ ਤੋਂ ਟੁੱਟ ਜੂੰਗਾ, ਫਿਰ ਮੈਂ ਕਾਂਗਰਸ ਤੋਂ ਟੁੱਟ ਜੂੰਗਾ, ਮੈਂ ਹੁਣ ਖਾਲਿਸਤਾਨ ਨਹੀਂ ਕਹੂੰਗਾ। ਇਹੋ ਜਿਹੀ ਸ਼ਰਤ ਤੋਂ ਬਗੈਰ ਇਹ ਜਿਹੜੀ ਪੰਥ ਦੀ ਸੋਚ ਹੈ ਉਹਦੇ 'ਤੇ ਜੇ ਇਕੱਠੇ ਹੋ ਜਾਈਏ ਤਾਂ ਆਪਾਂ ਅਗਲੀ ਸਰਕਾਰ ਬਣਾ ਸਕਦੇ ਹਾਂ।
ਕਿਹਨੂੰ ਕਿਹਨੂੰ ਤੁਸੀਂ ਕਹੋਗੇ ਪਾਰਟੀ ਜਿਹੜੀਆਂ ਹੈਗੀਆਂ ਨੇ, ਮੰਨ ਲਓ ਢੀਂਡਸਾ ਸਾਹਿਬ ਵੀ ਨੇ, ਹੋਰ ਵੀ ਨੇ।
ਉਹ ਤਾਂ ਸਾਰੇ ਹੈਗੇ ਆ ਜੀ, ਹੁਣ ਸਾਰਿਆਂ ਨੂੰ ਪਤਾ ਹੈਗਾ ਕਿਹੜੇ ਕਿਹੜੇ ਹੈਗੇ ਆ। ਹੁਣ ਉਹਨਾਂ ਦੇ ਨਾਂ ਲੈਣੇ ਕੋਈ ਰਹਿ ਜੂਗਾ ਮੈਥੋਂ, ਫਿਰ ਉਹ ਕਹੂਗਾ ਮਾਨ ਨੇ ਸਾਡੇ ਨਾਲ ਬੇਇਨਸਾਫੀ ਕਰਤੀ।
ਠੀਕ ਹੈ ਮੈਮ।
ਮਾਨ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਬੜੀ ਵੇਵ ਸੀ ਹਨਾ ਮੰਡੀ ਭਾਜੀ ਦੀ, ਤੇ ਪਰ ਜਿਹੜੇ ਚੋਣ ਨਤੀਜੇ ਨੇ ਕਾਫੀ ਉਲਟ ਪੁਲਟ ਕੀ ਸਮਝਦੇ ਹੋ, ਕੀ ਕਾਰਨ ਹੋਇਆ?
ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਇਹ ਸਾਡੇ ਜਿਹੜੇ ਦੂਜੀ ਪਾਰਟੀ ਸਾਡੇ ਨਾਲ ਮਿਲੀ ਹੋਈ ਸੀ, ਉਹਨਾਂ ਨੇ ਕਿਹਾ ਕਿ ਇਹ ਕੈਂਡੀਡੇਟ ਇਹ ਵਾਰਿਸ ਪੰਜਾਬ ਦਾ ਹੈ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ, ਜਿਵੇਂ ਅਸੀਂ ਕਹਿੰਦੇ ਰਹੇ ਹਾਂ। ਇਹਦੇ ਨਾਲ ਸਾਡੀ ਵੋਟ ਥੱਲੇ ਡਿੱਗ ਗਈ। ਤੇ ਦੂਸਰੀ ਗੱਲ ਹੈ ਕਿ ਫਿਰ ਉਹ ਜਿਹੜੀ ਬੀਬੀ ਸੀ ਐਸਐਸਪੀ, ਜਿਸ ਨੇ ਬੜੇ ਅਮਨ ਪਸੰਦ ਤਰੀਕੇ ਦੇ ਨਾਲ Tarn Taran ਸਾਹਿਬ ਦੇ ਇਲੈਕਸ਼ਨ ਕਰਾਏ ਹੈ, ਇਹ ਬਾਰਡਰ ਦਾ ਹਲਕਾ ਹੈ ਤੇ ਉਸ ਨੂੰ ਸਸਪੈਂਡ ਇਲੈਕਸ਼ਨ ਕਮਿਸ਼ਨ ਨੇ ਨਜਾਇਜ਼ ਕਰਤਾ। ਪਰ ਹੁਣ ਤੁਸੀਂ ਦੇਖੋ, ਉੱਥੇ ਚਿੜੀ ਨਹੀਂ ਉੱਡਣ ਦਿੱਤੀ ਤੇ ਬਹੁਤ ਅਮਨ ਪਸੰਦ ਤਰੀਕੇ ਦੇ ਨਾਲ ਉਹ ਬੀਬੀ ਨੇ ਇਲੈਕਸ਼ਨ ਕਰਾਏ ਹੈ ਤੇ ਉਹਨੂੰ ਇਹੀ ਖਿਤਾਬ ਮਿਲਿਆ ਕਿ ਉਹਨੂੰ ਮੁਅੱਤਲ ਕਰਵਾ ਦਿੱਤਾ ਗਿਆ, ਜੋ ਕਿ ਜ਼ੁਲਮ ਹੈ ਇੱਕ ਅਫਸਰ ਦੇ ਉੱਤੇ ਜਿਹੜਾ ਵਧੀਆ ਕੰਮ ਕਰਦਾ ਤੇ ਲਾਅ ਐਂਡ ਆਰਡਰ ਨੂੰ ਮਜ਼ਬੂਤ ਬਣਾ ਕੇ ਰੱਖਣਾ ਚਾਹੁੰਦਾ।
ਜੀ, 2027 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਸ ਗੱਠਜੋੜ ਇਸੇ ਤਰ੍ਹਾਂ ਤੇ ਲੜੇਗਾ ਜਾਂ ਹੋਰ ਫੇਰ ਬਦਲ ਕੋਈ ਨਵੇਂ ਸੁਧਾਰ ਕੀਤੇ ਜਾਣਗੇ ਜਾਂ ਨਵੇਂ ਬੰਦਿਆਂ ਨੂੰ ਨਾਲ ਰਲਾਉਣ ਦੀ ਕਵਾਇਦ ਸ਼ੁਰੂ ਹੋਏਗੀ?
ਨਹੀਂ, ਜੇ ਅਕਾਲੀ ਸਾਰੇ ਇਕੱਠੇ ਹੋ ਜਾਣ ਤਾਂ ਅਸੀਂ ਮੋਰਚਾ ਮਾਰ ਸਕਦੇ ਹਾਂ, ਇਹਦੇ 'ਚ ਤਾਂ ਕੋਈ ਗੱਲ ਹੈ ਨਹੀਂ ਗੀ। ਤੇ ਇਹ 23 ਤਰੀਕ ਨੂੰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਜਿਹੜਾ ਦਿਨ ਹੈਗਾ ਦੀਨਾ ਕਾਂਗੜ, ਉੱਥੇ ਮਨਾ ਰਹੇ ਹਾਂ 23 ਤਰੀਕ ਨੂੰ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜੀਆਂ ਬਾਕੀ ਵੀ ਅਕਾਲੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉੱਥੇ ਆਉਣਾ ਤੁਹਾਡਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਜੇ ਇਸ ਇਕੱਠ ਤੇ ਆਪਾਂ ਇਕੱਠੇ ਦਿਖ ਗਏ ਤਾਂ ਫੇਰ ਜਿਹੜਾ 27 ਦਾ ਇਲੈਕਸ਼ਨ ਹੈ ਉਹ ਸਾਥੋਂ ਬਾਹਰ ਨਹੀਂ ਜਾ ਸਕਦਾ।
ਆਮ ਆਦਮੀ ਪਾਰਟੀ ਦੀ ਜਿੱਤ ਨੂੰ ਦੇਖੀਏ ਤਾਂ ਇਹ ਲੋਕਪ੍ਰਿਯਤਾ ਹੈ ਜਾਂ ਕੋਈ ਸਰਕਾਰੀ ਤੰਤਰ ਦੀ ਦੁਰਵਰਤੋਂ ਨਾਲ ਇਹ ਵੋਟਾਂ ਮਿਲੀਆਂ?
ਇਹਨਾਂ ਨੇ ਸਰਕਾਰੀ ਚੀਜ਼ਾਂ ਕੀਤੀਆਂ, ਪਰ ਹੁਣ ਖੁਸ਼ੀ ਦੇ ਨਾਲ ਤੁਸੀਂ ਆਪ ਦੱਸੋ ਕਿ ਜੇ ਗੁਰੂ ਹਰਗੋਬਿੰਦ ਸਾਹਿਬ ਨੇ ਮੁਗਲਾਂ ਦੇ ਰਾਜ ਦੇ ਵਿੱਚ ਜਦੋਂ ਕੋਈ ਵੀ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਚੱਕ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਫੇਰ ਬਾਜ ਨਹੀਂ ਸੀ ਰੱਖ ਸਕਦਾ, ਛੇਵੇਂ ਪਾਤਸ਼ਾਹ ਨੇ ਸਾਨੂੰ ਸਾਰੀਆਂ ਰਾਜ ਕਰਨ ਵਾਲੀਆਂ ਨਿਸ਼ਾਨੀਆਂ ਦੇਤੀਆਂ ਤੇ ਹੁਣ ਆਪਾਂ ਨੇ ਝਾੜੂ ਫੜ ਲਿਆ। ਇਹ ਜਿਹੜਾ ਮਨੂ ਸਮ੍ਰਿਤੀ ਦੇ ਖਿਲਾਫ ਪਹਿਲੀ ਪਾਤਸ਼ਾਹੀ ਨੇ ਰਿਬੈਲ ਕਰਤਾ ਸੀਗਾ, ਇਹ ਉਸ ਦੇ ਖਿਲਾਫ ਬਗਾਵਤ ਕਰਤੀ ਸੀ। ਹੁਣ ਆਪਾਂ ਝਾੜੂ ਫੜੀ ਫਿਰਦੇ ਹਾਂ। ਜਿੰਨੀ ਵੀ ਗਿਰਾਵਟ ਹੋਊਗੀ, ਉਨੀ ਦੂਰ ਅਸੀਂ ਹਕੂਮਤ ਤੋਂ ਜਾਈ ਜਾਵਾਂਗੇ।